ਅੰਕਲ ਜੀ, Amanjot Kaur ਨੇ ਤੁਹਾਡੇ ਮੈਂ ਇੰਡੀਆ ਦਾ ਨਾਮ ਰੋਸ਼ਨ ਕੀਤਾ ਮੈਚ ਜਿੱਤ ਕੇ, ਤੇ ਇਹਨੂੰ ਆਪਾਂ ਕਿਸ ਤਰੀਕੇ ਨਾਲ ਦੇਖ ਰਹੇ ਹਾਂ?
ਬਹੁਤ ਅੱਛਾ ਲੱਗਿਆ ਸਾਨੂੰ, ਬਹੁਤ ਅੱਛਾ ਲੱਗਿਆ। 2 ਵਜੇ ਤੱਕ ਅਸੀਂ ਦੇਖਦੇ ਰਹੇ ਮੈਚ, ਕੋਈ ਬਸ ਪਟਾਕੇ ਚਲਾਏ। ਹਾਂ।
ਤੇ ਤੁਹਾਡੀ ਮੈਚ ਤੋਂ ਪਹਿਲਾਂ ਕੋਈ ਗੱਲ ਹੋਈ ਸੀ ਜਾਂ ਮੈਚ ਤੋਂ ਬਾਅਦ ਹੁਣ ਕੋਈ ਗੱਲ ਹੋਈ, ਕਿਸ ਤਰੀਕੇ ਦੀ ਫੀਲਿੰਗਸ ਉਹਨਾਂ ਨੇ ਸ਼ੇਅਰ ਕੀਤੀ ਤੁਹਾਡੇ ਨਾਲ?
ਨਹੀਂ, ਉਹ ਪਹਿਲਾਂ ਚਲੀ ਗਈ ਉਹ।
ਤੇ ਹੁਣ ਜਦੋਂ Amanjot Kaur ਨੇ ਵਾਪਸ ਆਉਣਾ ਤੇ ਕਿਸ ਤਰੀਕੇ ਦੀ ਤਿਆਰੀਆਂ ਨੇ, ਕਿਵੇਂ ਉਹਦਾ ਸਵਾਗਤ ਕੀਤਾ ਜਾਏਗਾ?
ਜਾਂ ਬਾਜਾ ਲੈ ਕੇ ਆਵਾਂਗੇ, ਢੋਲ ਤੇ ਬਾਜਾ ਲੈ ਕੇ ਆਵਾਂਗੇ।
ਠੀਕ ਹੈ। ਤੇ Amanjot Kaur ਨੇ ਕਦੋਂ ਤੋਂ ਕ੍ਰਿਕਟ ਖੇਡਣਾ ਸ਼ੁਰੂ ਕੀਤਾ ਸੀ, ਕਿਹਨੂੰ ਆਪਣਾ ਮੈਂਟਰ ਸਮਝਦੇ ਨੇ?
ਹਾਂ, ਬਹੁਤ ਛੋਟੀ ਹੁੰਦੀ ਸੀ ਆ, ਸਕੂਲ 'ਚ ਖੇਡਦੀ ਹੁੰਦੀ ਆ, ਹਾਕੀ ਵੀ ਖੇਡਦੀ ਹੈ ਅਤੇ ਬਾਲ ਵੀ ਖੇਡਦੀ ਹੈ। ਫਿਰ ਇਹਨੂੰ ਪਸੰਦ ਆ ਗਿਆ ਵਾ ਖੇਡ ਖੇਡਣ ਦਾ।
ਹੁਣ ਆਪਾਂ ਕਿਸ ਤਰੀਕੇ ਨਾਲ ਫੀਲ ਕਰ ਰਹੇ ਹਾਂ, ਜਿਵੇਂ ਕਿ ਇੰਡੀਆ ਦਾ ਨਾਮ ਰੋਸ਼ਨ ਕੀਤਾ ਆਪਣੀ ਕੁੜੀ ਨੇ?
ਹਾਂ, ਸਾਨੂੰ ਬਹੁਤ ਚੰਗਾ ਲੱਗਿਆ, ਇਹ ਕੋਈ ਗੱਲ ਨਹੀਂ, ਪਰਮਾਤਮਾ ਦੀ ਮਿਹਰ ਆ।
ਰਿਹਾ ਜੀ, ਤੁਹਾਡੀ ਬੇਟੀ ਨੇ ਏਡਾ ਵੱਡਾ ਇਤਿਹਾਸ ਰਚਿਆ, ਉਸ ਟੀਮ ਦਾ ਪਾਰਟ ਰਹੇ ਨੇ ਜਿਹਨੇ ਟੀਮ ਨੇ ਇਤਿਹਾਸ ਰਚਿਆ।
ਬਹੁਤ ਖੁਸ਼ੀ ਦੀ ਗੱਲ ਹੈ ਜੀ, ਸਾਡੇ ਕੋਲ ਤਾਂ ਸ਼ਬਦ ਨਹੀਂ ਹੈਗੇ ਦੱਸਣ ਨੂੰ ਜੀ ਵੀ ਕਿਆ ਕਹਿਣਾ, ਇਮੋਸ਼ਨਲ ਟਾਈਮ ਬਹੁਤ ਹੈਗਾ ਜੀ।
ਹੂੰ।
ਪਰ
ਸਰ, ਮੈਚ ਖੇਡਣ ਤੋਂ ਪਹਿਲਾਂ ਤੇ ਮੈਚ ਖੇਡਣ ਤੋਂ ਬਾਅਦ ਕਿਸ ਤਰੀਕੇ ਦੇ ਫੀਲਿੰਗ ਸਾਡੇ ਨਾਲ ਸ਼ੇਅਰ ਕੀਤੀਆਂ ਗਈਆਂ Amanjot Kaur ਵੱਲੋਂ?
ਮੈਚ ਖੇਲਣ ਤੋਂ ਪਹਿਲਾਂ ਤਾਂ ਜੀ ਸਾਹ ਰੁਕੇ ਹੋਏ ਸੀਗੇ ਜੀ। ਮੈਚ ਹੋਣ ਤੋਂ ਬਾਅਦ ਥੋੜ੍ਹਾ ਰਿਲੈਕਸ ਫੀਲ ਕਰ ਰਹੇ ਹਾਂ ਵੀ ਹੁਣ ਤਾਂ ਵਰਲਡ ਕੱਪ ਆਪਣਾ ਹੈ, ਹੁਣ ਕਿਸੇ ਨੇ ਲੈ ਕੇ ਨਹੀਂ ਜਾਣਾ ਜੀ। ਪਹਿਲਾਂ ਤਾਂ ਇਹ ਹੈ ਵੀ ਕਿਤੇ ਜਦ ਤੱਕ ਉਹ ਗੇਮ 'ਚ ਜਿੱਤਦੇ ਨਹੀਂ ਆਈ ਤਦ ਤੱਕ ਗੱਲ ਨਹੀਂ ਬਣਦੀ ਜੀ।
ਸਰ, ਜੇਕਰ ਗੱਲ ਕੀਤੀ ਜਾਵੇ ਨਾ, ਸ਼ੁਰੂਆਤ ਕਿਸ ਤਰੀਕੇ ਨਾਲ ਹੋਈ ਕ੍ਰਿਕਟ ਨੂੰ ਲੈ ਕੇ?
ਕ੍ਰਿਕਟ ਨੂੰ ਇਹਨੇ ਕਹਿ ਲਓ ਜੀ ਗੋਡ ਗਿਫਟ ਸੀ, ਇਹਨੂੰ ਸ਼ੁਰੂ ਤੋਂ ਸ਼ੌਂਕ ਕ੍ਰਿਕਟ ਦਾ ਹੀ ਸੀਗਾ ਜੀ। ਗੇਮ ਸਾਰੀ ਜਿਹੜੀ ਮਰਜ਼ੀ ਲੈ ਜਾਓ, ਸਭ ਖੇਡ ਲੈਂਦੇ ਸਕੂਲ ਦੇ ਵਿੱਚ ਜੀ। ਪਰ ਇਹਨੇ ਮੁੰਡਿਆਂ ਨੂੰ ਇੱਥੇ ਦੇਖ ਕੇ ਇਹਦਾ ਜੀ ਵੀ ਮੈਂ ਕ੍ਰਿਕਟ ਖੇਡਣੀ ਹੈ। ਇਹ ਖੇਡਦੀ ਗੇਮ ਹੀ ਕ੍ਰਿਕਟ ਮੁੰਡਿਆਂ ਨਾਲ ਖੇਡਦੀ ਸੀ ਸ਼ੁਰੂ ਤੋਂ।
ਤੇ ਕੋਈ ਫੀਲਿੰਗਸ ਵਗੈਰਾ ਸ਼ੇਅਰ ਕੀਤੀਆਂ ਕਿ ਜਿਵੇਂ ਵਰਲਡ ਕੱਪ ਜਿੱਤਿਆ ਉਸ ਤੋਂ ਬਾਅਦ ਕਿਸ ਤਰੀਕੇ ਨਾਲ ਉਹਨਾਂ ਨੇ ਤੁਹਾਡੇ ਨਾਲ ਫੀਲਿੰਗ ਸ਼ੇਅਰ ਕੀਤੀਆਂ ਹੋਣਗੀਆਂ ਫੋਨ ਤੇ?
ਨਹੀਂ, ਉਸਨੇ ਫੋਨ 'ਤੇ ਗੱਲ ਕੀਤੀ, ਇਮੋਸ਼ਨਲ ਸੀਗੀ ਜੀ। ਫਿਰ ਮੈਂ ਵਧਾਈਆਂ ਦੇ ਦਿੱਤੀਆਂ। ਮੈਂ ਕਿਹਾ ਚਲੋ ਆਪਾਂ ਕੱਲ੍ਹ ਗੱਲ ਕਰਾਂਗੇ। ਠੀਕ ਹੈ ਪਾਪਾ, ਕੱਲ੍ਹ। ਉਹ ਬਿਜ਼ੀ ਸੀਗੀ ਥੋੜ੍ਹੀ ਜਿਹੀ।
ਤੇ ਹੁਣ ਕਦੋਂ ਵਾਪਸ ਆਉਣਗੇ ਤੇ ਕਿਸ ਤਰੀਕੇ ਦੀ ਤਿਆਰੀਆਂ ਨੇ ਆਪਾਂ?
7-8 ਦਿਨ ਕਹਿੰਦੇ ਹੀ ਲੱਗ ਜਾਣਗੇ, ਉਸ ਤੋਂ ਬਾਅਦ ਆਵਾਂਗੇ, ਫਿਰ ਧੂਮ ਧੜੱਕੇ ਨਾਲ ਲੈ ਕੇ ਆਵਾਂਗੇ ਏਅਰਪੋਰਟ ਤੋਂ ਜੀ ਪੂਰਾ। ਪ੍ਰਾਇਮਰੀ ਸਕੂਲ ਹੈਗਾ ਜੀ ਉਹਦਾ, ਉਹ ਮੁੰਡੀ ਖੜੀ ਪੀਜੀ ਸਕੂਲ ਤੋਂ ਪੜ੍ਹਿਆ ਜੀ।
ਅੱਛਾ ਜੀ।
ਉਸ ਤੋਂ ਬਾਅਦ ਪਲੱਸ 1 ਪਲੱਸ 2 ਚੰਡੀਗੜ੍ਹ ਗੌਰਮੈਂਟ ਸਕੂਲ ਤੋਂ ਅਤੇ ਫਿਰ ਖਾਲਸਾ ਕਾਲਜ ਤੋਂ ਉਹਨੇ ਗ੍ਰੈਜੂਏਸ਼ਨ ਕੀਤੀ ਜੀ।
ਜੀ। ਅੱਛਾ ਜੀ।
ਅਤੇ MA ਲਈ MCM college ਗਈ ਸੀਗੀ। ਫਿਰ ਉਹਨੇ ਪਹਿਲਾ ਇਸ ਸਾਲ ਕੀਤਾ ਹੋਇਆ ਟੋਪ ਗੇਮ 2016 ਸ਼ੁਰੂ ਤੋਂ ਹੀ ਬਚਪਨ ਤੋਂ ਖੇਡਦੀ ਸੀ, ਯਾਨੀ ਅਕੈਡਮੀ 2016 'ਚ ਜੁਆਇਨ ਕੀਤੀ।
ਗੇਮ ਕਦੋਂ ਸਟਾਰਟ ਕਰੀ ਸਰ?
ਨਗੇਸ਼ ਨਗੇਸ਼ ਗੁਪਤਾ ਸਰ ਦੀ ਕ੍ਰਿਕਟ ਅਕੈਡਮੀ ਜੀ।
ਕਿਹੜੀ ਅਕੈਡਮੀ ਜੀ? ਅੱਛਾ ਜੀ। ਇਹ ਕਿੱਥੇ ਹੈ ਜੀ?
ਇਹ ਪਹਿਲਾਂ 32 'ਚ ਸੀਗੀ, ਫਿਰ ਇਹ ਪੀਰ ਮਛੱਲਾ ਚਲੇ ਗਈ, ਹੁਣ ਪੀਰ ਮਛੱਲਾ ਜਾਂਦੀ ਹੈ।
ਠੀਕ ਹੈ ਜੀ। ਤੇ ਇੱਥੇ ਇਸ ਗਰਾਊਂਡ 'ਚ ਵੀ ਖੇਡਦੇ ਰਹੇ ਨੇ ਸਾਹਮਣੇ?
ਇਸ ਗਰਾਊਂਡ 'ਤੇ ਛੋਟੇ ਹੁੰਦੇ ਖੇਡਦੀ ਸੀ।
ਠੀਕ ਹੈ ਜੀ। ਤੇ ਸਿਲੈਕਸ਼ਨ ਕਦੋਂ ਹੋਈ ਸੀ ਜੀ ਇੰਡੀਆ ਟੀਮ 'ਚ?
ਸਿਲੈਕਸ਼ਨ ਇਹਦੀ ਹੋਈ ਸੀ ਜੀ 2023 ਦੇ ਵਿੱਚ, 22 ਦੇ ਵਿੱਚ।
ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਤਿਆਰੀ ਕਰਦੇ ਸੀ? ਆਲ-ਰਾਊਂਡਰ ਕਿੱਦਾਂ?
ਇਹ all-rounder ਹੈ ਜੀ।
ਅੱਛਾ ਜੀ, ਤੇ ਤੁਹਾਡਾ ਕੀ ਕੰਟਰੀਬਿਊਸ਼ਨ ਸੀ, ਮਤਲਬ ਕਿੱਦਾਂ ਕੋਈ ਲੈ ਛੱਡਣ ਲਿਆਉਣਾ ਕਿੱਦਾਂ ਦਾ ਸੀਗਾ?
ਹਾਂਜੀ, ਮੈਂ ਉਹਨਾਂ ਨੂੰ ਸਵੇਰੇ, ਦੁਪਹਿਰੇ, ਸ਼ਾਮ ਛੱਡ ਕੇ ਆਉਂਦਾ ਤੇ ਲੈ ਕੇ ਆਉਂਦਾ।
ਅੱਛਾ ਜੀ, ਤੇ ਜੋ ਵਰਲਡ ਜਦੋਂ ਕੈਚ ਫੜਿਆ ਸੀ ਉਹਨਾਂ ਦਾ ਕੀ ਤੁਹਾਡੀ ਕਿੱਦਾਂ ਦਾ ਸੀਗਾ ਰਿਐਕਸ਼ਨ?
ਬਾਅਦ ਜੀ ਦਾ ਕੈਚ ਪਕੜ ਲਿਆ ਤੇ ਸਮਝੋ ਜੀ ਵਰਲਡ ਕੱਪ ਤੱਕ ਜਿੱਤ ਲਿਆ ਜੀ, ਕੱਪ ਆ ਗਿਆ ਇਹਨਾਂ ਦੇ ਹੱਥ 'ਚ।
ਜੀ ਜੀ ਜੀ, thank you.
ਚਲਾ ਜਾਂਦੀ ਹੈ, ਜਿਸ ਉਮਰ 'ਚ ਬੱਚਾ ਆਉਂਦਾ ਦੋਸਤੀ ਬਣ ਜਾਂਦੀ ਹੈ। ਤੁਸੀਂ ਕਿੰਨਾ ਸਟਰਗਲ ਦੇਖਿਆ ਤੇ ਕੱਲ ਕਿੰਨੀ ਕੁ ਉਮੀਦ ਸੀਗੀ?
ਥੋੜਾ ਉੱਚੀ।
101 ਰਨ ਬਣਾ ਲਏ ਸੀਗੇ ਲੋਰਾ ਵੋਲਵਾਰਟ ਨੇ, ਪਰ ਜਦ ਕੈਚ ਫੜਿਆ ਅਮਨਜੋਤ ਨੇ, ਸਾਹ ਸਾਹ ਆ ਗਏ।
ਕਰ ਜਾਈਏ, ਅਸੀਂ ਵੀ ਕਰ ਰਹੇ ਹਾਂ
ਹਾਂ।
ਲਾਈਵ, ਫਿਰ ਇਹਦਾ ਮਤਲਬ ਅਸੀਂ ਨਹੀਂ ਕਰ ਸਕਦੇ।
ਉਸ ਤੋਂ ਇਲਾਵਾ ਕੀ ਕਹੋਗੇ, ਕਿਉਂਕਿ ਤੁਸੀਂ ਤਾਂ ਸਟਰਗਲ ਦੇਖਿਆ ਸਾਰਾ, ਸਵੇਰੇ ਸਵੇਰੇ ਉੱਠ ਕੇ ਜਾਣਾ, ਪ੍ਰੈਕਟਿਸ ਕਰਨੀ, ਕੁੜੀਆਂ ਲਈ ਵੈਸੇ ਵੀ ਕਹਿੰਦੇ ਔਖਾ ਹੋ ਜਾਂਦਾ ਕਾਫੀ।
ਮੈਡਮ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਕਮਲਜੋਤ ਕੌਰ ਹੈ।
ਜਿਵੇਂ ਤੁਹਾਡੀ ਸਿਸਟਰ ਨੇ ਜਿਵੇਂ ਕੱਲ ਇੰਡੀਆ ਦਾ ਨਾਮ ਰੋਸ਼ਨ ਕੀਤਾ, ਉਹਨੂੰ ਆਪਾਂ ਕਿਸ ਤਰੀਕੇ ਨਾਲ ਦੇਖਦੇ?
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਅਸੀਂ ਮਤਲਬ ਇਸ ਟਾਈਮ ਵੀ ਇੱਦਾਂ ਹੈ ਕਿ ਹੌਲੀ ਹੌਲੀ ਡਾਈਜੈਸਟ ਹੋ ਰਹੀ, ਸਾਨੂੰ ਹਾਲੇ ਬਿਲੀਵ ਹੀ ਨਹੀਂ ਹੈ ਕਿ ਇੱਥੇ ਮੈਚ ਖਤਮ ਵੀ ਹੋ ਚੁੱਕਿਆ, ਵਰਲਡ ਕੱਪ ਖਤਮ ਵੀ ਹੋ ਚੁੱਕਿਆ ਅਤੇ ਟਰੋਫੀ ਇੰਡੀਆ ਆ ਚੁੱਕੀ ਹੈ। ਬਿਲੀਵ ਹੀ ਨਹੀਂ ਕਰ ਪਾ ਰਹੇ ਅਤੇ ਇੰਨੇ ਇਮੋਸ਼ਨਸ ਇਕੱਠੇ ਹੋ ਰੱਖੇ ਨੇ ਕਿ ਸਾਰੇ ਇਮੋਸ਼ਨਲ ਹੋ ਰੱਖੇ ਵਿੱਚ।
ਉਸ ਦੇ ਦੌਰਾਨ ਜਾਂ ਹੁਣ ਦੋਨਾਂ ਨਾਲ ਕੋਈ ਗੱਲਬਾਤ ਹੋਈ ਹੈ ਨਾ ਤੁਹਾਡੀ Amanjot Kaur ਨਾਲ?
ਹਾਂਜੀ, ਸਾਡੀ ਗੱਲਬਾਤ ਉਹਨਾਂ ਨਾਲ ਮੈਚ ਤੋਂ ਪਹਿਲਾਂ ਵੀ ਹੋਈ ਸੀਗੀ ਅਤੇ ਮੈਚ ਤੋਂ ਬਾਅਦ ਵੀ ਹੋਈ ਅਤੇ ਉਹ ਵੀ ਕਾਫੀ ਇਮੋਸ਼ਨਲ ਹੋ ਰੱਖੇ ਸੀ। ਮੈਚ ਤੋਂ ਪਹਿਲਾਂ ਤਾਂ ਸਿਰਫ ਹੌਸਲਾ ਦੇ ਰਹੀ ਸੀ, ਆਪਾਂ ਜਿੱਤ ਜਾਂਗੇ, ਅਸੀਂ ਹੈਗੇ ਹਾਂ, ਦੇਖ ਲੂਗੀ ਸਾਡੀ ਟੀਮ।
ਤੇ ਹੁਣ ਜਿੱਤਣ ਤੋਂ ਬਾਅਦ ਕਿਸ ਤਰੀਕੇ ਦੇ ਐਕਸਪ੍ਰੈਸ਼ਨ ਉਹਨਾਂ ਨੇ ਤੁਹਾਡੇ ਨਾਲ ਸ਼ੇਅਰ ਕੀਤੇ ਜਾਂ ਫੀਲਿੰਗਸ ਕਿਸ ਤਰੀਕੇ ਦੀ ਸ਼ੇਅਰ ਕੀਤੀਆਂ?
ਮੈਚ ਤੋਂ ਬਾਅਦ ਮਤਲਬ ਉਹ ਵੀ ਕਾਫੀ ਇਮੋਸ਼ਨਲ ਹੋ ਰੱਖੀ ਹੈ, ਅਸੀਂ ਸਾਰੇ ਇਮੋਸ਼ਨਲ, ਅਸੀਂ ਦੇਖਦੇ ਸੀ ਕਿ ਕਿੱਦਾਂ ਸਾਡਾ ਸੁਪਨਾ ਸੱਚ ਹੁੰਦਾ ਦੇਖ ਰਹੇ ਆਪਾਂ, ਸਾਰੀ ਜਰਨੀ ਦਿੱਤੀ ਹੈ ਆਪਾਂ ਇਕੱਠੇ।
ਤੇ ਹੁਣ ਤੁਹਾਡੀ ਵੀ ਕੋਈ ਆਸ, ਮਤਲਬ ਅੱਗੇ ਤੁਸੀਂ ਕ੍ਰਿਕਟ ਵਿੱਚ ਜਾਣਾ ਚਾਹੋਗੇ ਜਾਂ ਕਿਵੇਂ?
ਮੈਂ ਤਾਂ ਹਾਲੇ ਮਤਲਬ ਸਟੱਡੀਜ਼ ਕੰਟੀਨਿਊ ਕਰ ਰਹੀ ਹਾਂ ਮਤਲਬ, ਅਤੇ ਮੇਰੀ ਜੋਬ ਲੱਗੀ ਹੋਈ ਹੈ ਇਸ ਟਾਈਮ 'ਤੇ, ਅਤੇ ਮੈਨੂੰ ਮੌਕਾ ਜ਼ਰੂਰ ਮਿਲੇ, ਮੈਂ ਕ੍ਰਿਕਟ ਤਾਂ ਅਮਨ ਦੇ ਨਾਲ ਤਾਂ ਜ਼ਰੂਰ।
ਕਿੰਨੇ ਕੁ ਸਾਲ ਦੀ ਸੀ ਅਮਨ ਜਦ ਖੇਡਣ ਲੱਗੀ?
ਮਤਲਬ ਅਮਨ ਸਟਾਰਟਿੰਗ ਤੋਂ ਹੀ ਮਤਲਬ ਕਾਫੀ ਇਕੱਠੇ ਗੇਮਸ ਖੇਡੀ ਹੈ, ਫੁੱਟਬਾਲ ਖੇਡਦੀ ਰਹੀ ਹੈ, ਹਾਕੀ, ਵਾਲੀਬਾਲ, ਹੈਂਡਬਾਲ ਸਾਰੀ ਖੇਡਦੀ ਰਹੀ ਹੈ। ਅਤੇ ਉਹਨੇ ਫਿਰ I guess 15 ਜਾਂ 14 ਸਾਲਾਂ ਵਿੱਚ ਆ ਕੇ ਉਹਨੇ ਮਤਲਬ ਪੱਕਾ ਹੀ ਟ੍ਰੇਨਿੰਗ ਲੈਣੀ ਸ਼ੁਰੂ ਕਰ ਦਿੱਤੀ, ਅਕੈਡਮੀ ਜਾਣਾ ਸ਼ੁਰੂ ਕਰਤਾ ਸੀਗਾ ਕ੍ਰਿਕਟ ਦੇ ਲਈ।
ਤੇ ਹੁਣ ਉਹਦੇ welcome ਦੀ ਕੀ ਤਿਆਰੀ ਚੱਲ ਰਹੀ ਹੈ?
ਪੰਜਾਬੀ ਐਵੇਂ ਪੰਜਾਬੀ ਸਟਾਈਲ welcome ਹੋਊਗਾ ਪੂਰਾ, ਢੋਲ, ਭੰਗੜਾ, ਗਾਣੇ ਗੂਣੇ ਸਭ ਆਉਣਗੇ, ਪਟਾਕੇ।
ਉਹ ਕਦੋਂ ਆ ਰਹੀ ਹੈ?
ਅਤੇ ਹਾਲੇ ਹਫ਼ਤੇ ਤੱਕ ਹੀ ਆਏਗੀ, ਜਿੰਨਾ ਸਾਨੂੰ ਪਤਾ ਹੈਗਾ ਕਿ ਹਫ਼ਤੇ 7-8 ਦਿਨ ਤੱਕ ਹੀ ਆਏਗੀ ਉਹ।